ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਬਾਈ ਜੀ? ਤੇ ਵੀਡੀਓ ਪਾਉਣ ਦਾ ਬਾਈ ਟਾਈਮ ਨਹੀਂ ਲੱਗਿਆ, ਕਾਫੀ ਦਿਨ ਤੋਂ ਲੱਗ ਰਹੇ ਸੀ ਕੰਪਿਊਟਰ ਤੇ। ਕੰਬਾਈਨ ਤੋਂ ਬਾਅਦ ਤੂੜੀ ਵਾਲੀ, ਤੂੜੀ ਵਾਲੀ ਤੋਂ ਬਾਅਦ ਕੰਪਿਊਟਰ ਤੇ। ਹੁਣ ਆਪਣੇ ਮਾਲਕਾਂ ਦੀ ਬਾਈ ਇੱਧਰ ਕੰਪਿਊਟਰ ਚੱਲੀ ਜਾਂਦਾ, ਉਹ ਦੇਖੋ। ਤੇ ਇੱਧਰ ਆਪਣਾ ਝੋਨਾ ਬਿਜਾਈ ਅੱਜ ਸਟਾਰਟ ਕਰਤਾ ਬਾਈ, ਆਪਾਂ ਝੋਨਾ ਬੀਜੀ ਜਾਂਦੇ ਆ ਬਾਈ। ਵਿੱਚ ਲੋਕ ਕਹਿੰਦੇ ਬਈ ਐਂ ਹੁੰਦਾ, ਐਂ ਹੁੰਦਾ, ਆਪਣੇ ਤਾਂ ਬਈ ਰਿਜ਼ਲਟ ਵਧੀਆ ਆਇਆ। ਪਿਛਲੇ ਵਾਰ ਵੀ ਬੀਜਿਆ ਸੀ ਤੇ ਐਤਕੀਂ ਵੀ ਬਿਜਾਈ ਅੱਜ ਹੀ ਸ਼ੁਰੂ ਕਰੀ ਹੈ ਤੇ ਵਧੀਆ ਹੁੰਦਾ ਬਈ। ਤੇ ਬਾਕੀ ਬਈ ਲੋਕ ਕਹਿੰਦੇ ਆ ਵੀ ਬੀਜਣਾ ਨਹੀਂ ਚਾਹੀਦਾ, ਲਾਉਣਾ ਚਾਹੀਦਾ, ਐਂ ਹੈ ਉਹ ਹੈ। ਤੇ ਬਾਕੀ ਬਈ ਤੁਸੀਂ ਦੱਸਿਓ ਵੀ ਬਿਜਾਈ ਵਧੀਆ, ਪਾਣੀ ਦੀ ਬਚਤ ਵੀ ਹੈ ਤੇ ਖਰਚਾ ਵੀ ਘੱਟ ਪੈਂਦਾ ਬਈ ਇਹ 'ਤੇ ਲੇਬਰ ਲੂਬਰ ਦਾ। ਇੱਕ ਦਿਨ 'ਚ ਬੀਜ ਕੇ ਬੰਦਾ ਵਿਹਲਾ ਹੋ ਜਾਂਦਾ ਹੈ। ਤੇ ਬਾਕੀ ਬਈ ਹੁਣ ਤੁਸੀਂ ਦੱਸਿਓ ਵੀ ਕਿਵੇਂ ਸਹੀ ਹੈ ਕੰਮ ਕਿ ਨਾ। ਬਾਕੀ ਆਪਣੇ ਤਾਂ ਬਾਈ ਏਰੀਏ 'ਚ ਹੁਣ ਪਿਛਲੇ ਸਾਲ ਤੋਂ ਬੀਜਣ ਲੱਗਿਆ ਜ਼ਿਆਦਾ ਤਾਂ, ਵੀ ਹਜੇ ਸਾਡੇ ਮੰਨ ਕੇ ਚੱਲੋ ਵੀ ਤੀਹ ਕੁ ਪਰਸੈਂਟ ਹੀ ਬਿਜਾਈ ਹੁੰਦੀ ਹੈ, ਬਾਕੀ ਤਾਂ ਲਾਉਂਦੇ ਆ। ਚਲ ਓਕੇ ਬਾਈ ਜੀ।